Dhan Dhan ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਜੀਵਨ ਕਾਲ ਦੌਰਾਨ ਦਿੱਤੀਆਂ ਹੋਈਆਂ ਕੁਝ ਅਨਮੋਲ ਸਿੱਖਿਆਵਾਂ, ਜਿਨ੍ਹਾਂ ਨੂੰ ਅਸੀਂ ਆਪਣੇ ਜੀਵਨ ਵਿੱਚ ਅਪਣਾ ਆਪਣਾ ਜੀਵਨ ਸੁਚੱਜੇ ਢੰਗ ਨਾਲ ਬਤੀਤ ਕਰ ਸਕਦੇ ਹਾਂ ਜੀ। ਤਾਂ ਫਿਰ ਆਓ ਸਭ ਜਾਣੀਏ Dhan Dhan Shri Guru Nanak Dev Ji ਦੁਆਰਾ ਦਿੱਤੀਆਂ ਹੋਈਆਂ ਉਹਨਾਂ ਸਿੱਖਿਆਵਾਂ ਬਾਰੇ। ਤਿੰਨ ਚੀਜ਼ਾਂ ਜੋ ਤੁਹਾਡੇ ਵਿੱਚ ਜ਼ਰੂਰ ਹੋਣੀਆਂ ਚਾਹੀਦੀਆਂ ਹਨ। ਪਹਿਲਾ ਸਬਰ, ਦੂਜਾ ਵਿਸ਼ਵਾਸ ਤੇ ਤੀਜਾ ਤੁਹਾਡਾ ਦਿਆਲੂ ਹੋਣਾ। ਆਪਣੇ ਆਪ ਨੂੰ ਤਿੰਨ ਚੀਜ਼ਾਂ ਤੋਂ ਮੁਕਤ ਕਰੋ। ਪਹਿਲਾ ਹੰਕਾਰ, ਦੂਜਾ ਕਿਸੇ ਨਾਲ ਧੋਖੇਬਾਜ਼ੀ ਤੇ ਤੀਜਾ ਜ਼ਿਆਦਾ ਸੋਚਣਾ। ਤਿੰਨ ਗੱਲਾਂ ਹਮੇਸ਼ਾ ਯਾਦ ਰੱਖੋ। ਪਹਿਲਾ ਰੱਬ, ਦੂਜਾ ਮੌਤ, ਤੀਜਾ ਜ਼ਿੰਦਗੀ 'ਚ ਸਿੱਖੇ ਹੋਏ ਸਬਕ। ਤਿੰਨ ਚੀਜ਼ਾਂ ਨੂੰ ਹਮੇਸ਼ਾ ਪਵਿੱਤਰ ਰੱਖੋ। ਪਹਿਲਾ ਤੁਹਾਡਾ ਮਨ, ਦੂਜਾ ਸਰੀਰ ਤੇ ਤੀਜਾ ਤੁਹਾਡੇ ਵਿਚਾਰ। ਤਿੰਨ ਚੀਜ਼ਾਂ ਉੱਪਰ ਹਮੇਸ਼ਾ ਕਾਬੂ ਰੱਖੋ। ਪਹਿਲਾ ਤੁਹਾਡੀ ਜੀਭ, ਦੂਜਾ ਆਤਮਾ ਤੇ ਤੀਜਾ ਤੁਹਾਡੇ ਗੁੱਸੇ ਉੱਪਰ। ਤਿੰਨ ਚੀਜ਼ਾਂ ਤੋਂ ਆਪਣੇ ਆਪ ਨੂੰ ਬਚਾਵੋ। ਪਹਿਲਾ ਕਿਸੇ ਦੀ ਨਿੰਦਿਆ ਕਰਨ ਤੋਂ, ਦੂਜਾ ਕਿਸੇ ਨਾਲ ਈਰਖਾ ਰੱਖਣ ਤੋਂ, ਤੀਜਾ ਮਾੜੇ ਕੰਮ ਕਰਨ ਤੋਂ। ਤਿੰਨ ਚੀਜ਼ਾਂ ਪ੍ਰਾਪਤ ਕਰੋ। ਪਹਿਲਾ ਗਿਆਨ, ਦੂਜਾ ਸ਼ਿਸ਼ਟਾਚਾਰ ਭਾਵ ਚੰਗੇ ਗੁਣ, ਤੀਜਾ ਧਾਰਮਿਕਤਾ, ਆਪਣੇ ਧਰਮ ਅਤੇ ਗੁਰਬਾਣੀ ਦੇ ਲੜ ਲੱਗਣਾ। ਤਿੰਨ ਗੱਲਾਂ ਦਾ ਨਿੱਤ ਅਭਿਆਸ ਕਰੋ। ਪਹਿਲਾ ਇਮਾਨਦਾਰੀ, ਦੂਜਾ ਸ਼ੁਕਰਗੁਜ਼ਾਰੀ, ਤੀਜਾ ਚੰਗੇ ਕੰਮ ਕਰਨਾ। Dhan Dhan ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਭਨਾਂ ਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਦਿੱਤਾ ਹੈ ਤੇ ਨਾਲ ਹੀ ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ ਸ਼ਬਦਾਂ ਦਾ ਉਚਾਰਨ ਕਰਕੇ ਔਰਤਾਂ ਨੂੰ ਸਮਾਜ ਵਿੱਚ ਬਹੁਤ ਉੱਚਾ ਦਰਜਾ ਦਿੱਤਾ ਹੈ। ਵੀਡੀਓ ਦੇ ਅਖੀਰ ਵਿੱਚ ਆਪਣਾ ਅੱਜ ਦਾ ਸਵਾਲ, Dhan Dhan Shri Guru Nanak Dev Ji ਨੇ ਆਪਣੇ ਜੀਵਨ ਕਾਲ ਦੌਰਾਨ ਕਿੰਨੀਆਂ ਉਦਾਸੀਆਂ ਕੀਤੀਆਂ ਹਨ? ਤੁਸੀਂ ਆਪਣਾ ਜਵਾਬ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ ਜੀ। ਜੇਕਰ ਵੀਡੀਓ ਵਿੱਚ ਕੁਝ ਚੰਗਾ ਸਿੱਖਣ ਨੂੰ ਮਿਲਿਆ ਹੋਵੇ ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ ਜੀ। ਵੀਡੀਓ ਵਿੱਚ ਅਖੀਰ ਤੱਕ ਬਣੇ ਰਹਿਣ ਲਈ ਧੰਨਵਾਦ। ਬਹੁਤ ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਅਪਡੇਟ ਵਿੱਚ।